ਕੰਗ ਸਾਹਿਬ, ਪੰਜ ਪਿੰਡਾਂ ਦਾ ਬਾਈਕਾਟ ਸੀ ਇਹਨਾਂ ਦਾ, ਪਰ ਅੱਜ ਮੀਟਿੰਗ ਹੋਈ ਹੈ, ਕੀ ਫੈਸਲੇ ਹੋਏ ਨੇ, ਜਿਹੜੀਆਂ ਮੰਗਾਂ ਸੀ ਉਹ ਕਿਵੇਂ ਪੂਰੀਆਂ ਕਰੋਗੇ?
ਇਹਦੇ 'ਚ ਕਿਤੇ ਨਾ ਕਿਤੇ ਕੋਤਾਹੀ ਅਫਸਰ ਲੈਵਲ ਦੀ ਰਹੀ ਹੈ।
ਲੋਕਾਂ ਦੇ ਸਵਾਲ ਨੇ ਕਿ ਸਰਕਾਰ ਵੀ ਤੁਹਾਡੀ ਹੈ, ਤੁਹਾਡੀ ਸਰਕਾਰ ਦੇ ਵਿੱਚ ਹੀ ਜਿਹੜੇ ਇਹਨਾਂ ਦੇ ਇੰਤਕਾਲ ਟੁੱਟ ਰਹੇ ਨੇ, ਦੂਜੇ ਪਾਸੇ ਹੋਰ ਵੀ ਜਿਹੜੀਆਂ ਗੱਲਾਂ ਨੇ ਤੁਸੀਂ ਉਹ ਮਨਾਉਣ ਆ ਰਹੇ।
ਮੈਂ ਤੇ ਮੇਰੇ ਮੇਰੇ ਧਿਆਨ 'ਚ ਤੇ ਅੱਜ ਕੇਸ ਆਇਆ।
ਡੇਢ ਸਾਲ ਪਹਿਲਾਂ ਇਹਨਾਂ ਨੇ ਦੀ ਮੰਗ ਪੱਤਰ ਦਿੱਤਾ ਸੀ ਸੀਐਮ ਸਾਹਿਬ ਨੂੰ। ਸਪੀਚਾਂ ਵੀ ਹਮੇਸ਼ਾ ਕਹਿੰਦੇ ਰਹੇ ਹੋ, ਸੀਐਮ ਸਾਹਿਬ ਵੀ ਕਹਿੰਦੇ ਰਹੇ ਨੇ ਪਚੱਤਰ ਸਾਲਾਂ ਵਿੱਚ ਸਰਕਾਰਾਂ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਅਸੀਂ ਕਰ ਰਹੇ ਹਾਂ ਜਾਂ ਕੀਤੇ ਨੇ, ਪਰ ਦੂਜੇ ਪਾਸੇ ਪਚੱਤਰ ਸਾਲ 'ਚ ਪਹਿਲੀ ਵਾਰ ਹੋਇਆ ਕਿ ਇੰਨੇ ਪਿੰਡ ਜਿਹੜੇ ਬਾਈਕਾਟ ਕਰ ਰਹੇ।
ਹਾਂ, ਨਹੀਂ, ਬਾਈਕਾਟ ਨਹੀਂ, ਉਹਨਾਂ ਨੇ ਇਹ ਗੱਲ ਤੇ ਕਹੀ ਹੈ ਵੀ ਅਸੀਂ ਬਾਈਕਾਟ।
ਪਚੱਤਰ ਸਾਲ ਹੋ ਗਏ ਜੀ ਪੁਲ ਨਹੀਂ ਲੱਗੇ ਇਹਨਾਂ ਪਿੰਡਾਂ 'ਚ, ਅਜੇ ਵੀ ਤਰਾਸਦੀ ਹੈ।
ਹਾਂ, ਬਹੁਤ ਬੜੇ ਟੱਪ
ਛੇ ਸੌ ਸਾਲ ਪੁਰਾਣਾ ਮਾਤਾ ਦਾ ਮੰਦਿਰ ਹੈ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ, ਕਮੀ ਕਿੱਥੇ ਰਹਿ ਗਈ ਜੀ? ਸਰਕਾਰ ਤੁਹਾਡੀ ਨੂੰ ਵੀ ਦੋ ਸਾਲ ਹੋ ਗਏ।
ਮਾਤਾ ਦੇ ਮੰਦਿਰ ਤੇ ਮੰਦਰ ਲਈ ਕਾਂਗਰਸ ਅਕਾਲੀਆਂ ਨੇ ਆਪਣੇ ਫਾਰਮ ਹਾਊਸ ਤੇ ਬਣਾ ਲਏ, ਮਾਤਾ ਦੇ ਮੰਦਿਰ ਨੂੰ ਰਾਹ ਬਣੇ ਤੇ ਕਿਸੇ ਨੇ ਨਹੀਂ ਸੋਚਿਆ।
ਹੂੰ ਪਰ ਦੂਜੇ ਪਾਸੇ ਇਹ ਵੀ ਦੱਸ ਦਿੰਦੇ ਆ ਕਿ ਕੰਗ ਸਾਹਿਬ, ਇਹ ਤਾਂ ਪਿੰਡ ਬਾਈਕਾਟ ਕਰ ਰਹੇ ਕਰ ਰਹੇ ਸੀ, ਪਰ ਦੂਜੇ ਪਾਸੇ ਹੋਰ ਵੀ ਚਾਰ ਪਿੰਡ ਤਿਆਰ ਹੋ ਗਏ ਨੇ ਟਾਂਡਾ ਮਸੋਲ ਵਾਲੇ ਪਾਸੇ। ਉਹ ਕਹਿੰਦੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ, ਪਰ ਦੂਜੇ ਪਾਸੇ ਅਨੰਦਪੁਰ ਸਾਹਿਬ ਹਲਕੇ ਤੋਂ ਪੰਜ ਪਿੰਡਾਂ ਨੇ ਇਹਨਾਂ ਚੋਣਾਂ ਦਾ ਬਾਈਕਾਟ ਕੀਤਾ ਸੀ। ਇਸ ਨੂੰ ਲੈ ਕੇ Malwinder Singh Kang ਸਾਡੇ ਨਾਲ ਨੇ, ਜਿਹੜੇ ਅੱਜ ਪੰਜ ਪਿੰਡਾਂ ਦੇ ਵਿੱਚ ਮੀਟਿੰਗ ਕਰਨ ਪਹੁੰਚੇ ਸੀ। ਪਰ ਅੱਗੇ ਪਿੰਡ ਵਾਸੀਆਂ ਨੇ ਕੀ ਭਰੋਸਾ ਦਿੱਤਾ ਹੈ ਕਿ ਵੋਟਾਂ ਪਾਉਣਗੇ ਜਾਂ ਨਹੀਂ, ਉਹ ਬਾਅਦ ਦੀ ਗੱਲ ਹੈ, ਪਰ ਮਾਲਵਿੰਦਰ ਸਿੰਘ ਕੰਗ ਨਾਲ ਗੱਲਬਾਤ ਕਰਦੇ ਆ ਕਿ ਜਿਹੜੇ ਇਹਨਾਂ ਦੇ ਮਸਲੇ ਸੀ, ਇਹਨਾਂ ਦੀ ਜ਼ਮੀਨਾਂ ਦੱਸਿਆ ਜਾ ਰਿਹਾ ਕਿ ਤੋੜ ਕੇ ਸਾਮਲਾਤ ਬਣਾਈਆਂ ਜਾ ਰਹੀਆਂ ਨੇ, ਦੂਜੇ ਪਾਸੇ ਪੁਲ ਜਿਹੜੇ ਪਚੱਤਰ ਸਾਲ ਤੋਂ ਨਹੀਂ ਲਗਾਏ, ਤਾਂ ਉਹ ਵੀ ਜਿਹੜੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਕਿ Malwinder Singh Kang ਪੰਜ ਪਿੰਡਾਂ ਦੇ ਜੋ ਲੋਕਾਂ ਦੇ ਨਾਲ ਜਿਹੜੇ ਮੀਟਿੰਗ ਕਰਨ ਵਾਸਤੇ ਪਹੁੰਚੇ ਨੇ, ਤਾਂ ਹੁਣ ਇਹ ਪੰਜ ਪਿੰਡ ਸਮਰਥਨ ਦਿੰਦੇ ਨੇ ਜਾਂ ਨਹੀਂ ਦਿੰਦੇ, ਇਹ ਹੁਣ ਗੱਲਬਾਤ ਪਿੰਡ ਵਾਸੀਆਂ ਨਾਲ ਵੀ ਕਰਾਂਗੇ, ਦੂਜੇ ਪਾਸੇ Malwinder Singh Kang ਨਾਲ ਗੱਲਬਾਤ ਕਰਾਂਗੇ। ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਵਿੱਚ ਕਿਹੜੇ ਕਿਹੜੇ ਵਾਅਦੇ ਤੁਸੀਂ ਕਰਕੇ ਜਾ ਰਹੇ ਹੋ ਕਿ ਜਿਹੜੇ ਪੂਰੇ ਕਰੋਗੇ ਚੋਣਾਂ ਤੋਂ ਬਾਅਦ ਜਾਂ ਚੋਣਾਂ ਤੋਂ ਪਹਿਲਾਂ, ਤਾਂ ਇਸ ਨੂੰ ਲੈ ਕੇ ਸਾਰੀ ਗੱਲਬਾਤ ਅਸੀਂ Malwinder Singh Kang ਨਾਲ ਪੂਰੀ ਵਿਸਤਾਰ ਨਾਲ ਕਰਾਂਗੇ, ਕਿਉਂਕਿ ਸਰਕਾਰ ਇਹਨਾਂ ਦੀ ਹੈ ਤਾਂ ਦੂਜੇ ਪਾਸੇ ਲੋਕ ਵੀ ਇਹਨਾਂ ਦੇ ਉੱਤੇ ਉਮੀਦਾਂ ਲਾ ਕੇ ਸਾਡੇ ਨਾਲ ਨੇ। ਕੰਗ ਸਾਹਿਬ, ਪੰਜ ਪਿੰਡਾਂ ਦਾ ਬਾਈਕਾਟ ਸੀ ਇਹਨਾਂ ਦਾ, ਪਰ ਅੱਜ ਮੀਟਿੰਗ ਹੋਈ ਹੈ, ਕੀ ਫੈਸਲੇ ਹੋਏ ਨੇ, ਜਿਹੜੀਆਂ ਮੰਗਾਂ ਸੀ ਉਹ ਕਿਵੇਂ ਪੂਰੀਆਂ ਕਰੋਗੇ?
ਦੇਖੋ, ਇਹਨਾਂ ਦਾ ਬੜਾ ਜੈਨੂਅਨ ਕੇਸ ਹੈ।
ਹਾਂਜੀ
ਇਹ ਕਈ ਪੀੜ੍ਹੀਆਂ ਤੋਂ ਇਸ ਜ਼ਮੀਨ ਤੇ ਰਹਿ ਰਹੇ ਆ, ਘਰ ਰਹਿ ਰਹੇ, ਇਹਨਾਂ ਦੇ ਘਰ ਹੈ, ਇਹਨਾਂ ਦੇ ਇਹਨਾਂ ਦਾ ਪਰਿਵਾਰ ਹੈ, ਇਹਨਾਂ ਦੀਆਂ ਇੱਥੇ ਪੂਰਾ ਜਿਹੜਾ ਜ਼ਿੰਦਗੀ, ਜਿ ਬਜ਼ੁਰਗਾਂ ਦੀਆਂ ਯਾਦਾਂ, ਬੱਚਿਆਂ ਦੀਆਂ ਯਾਦਾਂ ਇਸ ਪਿੰਡ ਨਾਲ, ਇਸ ਜ਼ਮੀਨ ਨਾਲ ਜੁੜੀਆਂ ਹੈ।
ਹਾਂਜੀ
ਔਰ ਇਹਨਾਂ ਦਾ ਜਿਹੜਾ ਕੇਸ ਜਿੰਨਾ ਕੁ ਮੈਂ ਸਮਝਿਆ ਅੱਜ, ਉਹਦੇ 'ਚ ਕਿਤੇ ਨਾ ਕਿਤੇ ਕੋਤਾਹੀ ਅਫਸਰ ਲੈਵਲ ਦੀ ਰਹੀ ਹੈ। ਔਰ ਮੈਂ ਇਹਨਾਂ ਨੂੰ ਸਾਰੀ ਪੰਚਾਇਤ ਨੂੰ ਪੰਜਾਂ ਪਿੰਡਾਂ ਦੀ, ਤਹਿਸੀਲਦਾਰ ਸਾਹਿਬ ਮੇਰੇ ਨਾਲ ਸੀ, ਸਾਡੇ ਪਾਰਟੀ ਦੇ ਲੀਡਰ ਹੈ, ਅੱਜ ਕੱਲ੍ਹ ਰਿਟਾਇਰਡ ਹੈ, ਔਰ ਅਸੀਂ ਟੈਕਨੀਕਲੀ ਵੀ ਸਮਝਿਆ ਕੇਸ।
ਹਾਂਜੀ
ਔਰ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਇਲੈਕਸ਼ਨ ਦਾ ਬਾਈਕਾਟ ਨਾ ਕਰੋ, ਇਹ ਜ਼ਮੀਨ ਦਾ ਮਾਲਕਾਨਾ ਹੱਕ ਜਿਹੜਾ ਕਿ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਇਹਨਾਂ ਕੋਲ ਸੀ, ਉਹ ਰਜਿਸਟਰ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ
ਭਗਵੰਤ ਮਾਨ ਦੀ ਸਰਕਾਰ ਦਾ ਕੰਮ ਫਰਜ਼ ਹੈ ਔਰ ਉਹ ਉਹਨਾਂ ਦਾ ਫਰਜ਼ ਹੈ ਲੋਕਾਂ ਨੂੰ ਘਰ ਦੇਣਾ, ਨਾ ਕਿ ਛੁਡਾਉਣਾ। ਔਰ ਮੁੱਖ ਮੰਤਰੀ ਜੀ ਲਗਾਤਾਰ ਇਨਸਾਨੀਅਤ ਪੱਖ ਦੇਖਦੇ ਹੋਏ ਲੋਕਾਂ ਨੂੰ ਘਰ ਦੇ ਰਹੇ ਹੈ, ਕਦੇ ਛੁਡਾ ਨਹੀਂ ਰਹੇ। ਔਰ ਇਹਨਾਂ ਨੇ ਮੇਰੇ ਤੇ ਇਹਨਾਂ ਨੂੰ ਮੈਂ ਇਨਸ਼ੋਰ ਕੀਤਾ ਕਿ ਬਹੁਤ ਜਲਦੀ ਜਿਹੜਾ ਹੈ ਇਹਨਾਂ ਨੂੰ ਜਿਹੜਾ ਮਾਲਕਾਨਾ ਹੱਕ ਹੈ ਉਹ ਇਹ ਜ਼ਮੀਨ ਦਾ ਮਿਲੂਗਾ। ਇਹਦੀ ਜਵਾਬਦੇਹੀ ਜਵਾਬ ਜ਼ਿੰਮੇਵਾਰੀ ਮੇਰੀ ਹੈ। ਔਰ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਵੋਟ ਬੇਸ਼ੱਕ ਜਿਹਨੂੰ ਮਰਜ਼ੀ ਪਾਓ, ਲੇਕਿਨ ਇਲੈਕਸ਼ਨ ਦਾ ਬਾਈਕਾਟ ਨਾ ਕਰਿਓ।
ਪਰ ਲੋਕਾਂ ਦੇ ਸਵਾਲ ਨੇ ਕਿ ਸਰਕਾਰ ਵੀ ਤੁਹਾਡੀ ਹੈ, ਤੁਹਾਡੀ ਸਰਕਾਰ ਦੇ ਵਿੱਚ ਹੀ ਜਿਹੜੇ ਇਹਨਾਂ ਦੇ ਇੰਤਕਾਲ ਟੁੱਟ ਰਹੇ ਨੇ, ਦੂਜੇ ਪਾਸੇ ਹੋਰ ਵੀ ਜਿਹੜੀਆਂ ਗੱਲਾਂ ਨੇ ਤੁਸੀਂ ਉਹ ਮਨਾਉਣ ਆ ਰਹੇ ਹੋ।
ਮੈਂ ਤੇ ਮੇਰੇ ਮੇਰੇ ਧਿਆਨ 'ਚ ਤੇ ਅੱਜ ਕੇਸ ਆਇਆ।
ਡੇਢ ਸਾਲ ਪਹਿਲਾਂ ਇਹਨਾਂ ਨੇ ਦੀ ਮੰਗ ਪੱਤਰ ਦਿੱਤਾ ਸੀ ਸੀਐਮ ਸਾਹਿਬ ਨੂੰ।
ਨਹੀਂ ਮੈਂ ਨਹੀਂ ਨਹੀਂ ਦੇਖੋ, ਮੈਂ ਐਵੇਂ ਕਹਾਂ, ਮੇਰੀ ਜਾਣਕਾਰੀ ਤੇ ਅੱਜ ਆਇਆ।
ਹੂੰ
ਇੱਕ ਦਿਨ ਪਹਿਲਾਂ ਹੀ ਮੁੰਡੇ ਮੈਨੂੰ ਮਿਲੇ ਸੀ, ਮੈਂ ਇਕੱਲੇ ਆਪਣੀ ਕੰਪਨੀ ਬਿਜੀ ਸੀ, ਮੈਨੂੰ ਟੈਕਨੀਕਲੀ ਇੰਨੀ ਡੀਪਲੀ ਪਤਾ ਜਾਣਕਾਰੀ ਨਹੀਂ ਸੀ, ਮੈਨੂੰ ਤੇ ਅੱਜ ਪਤਾ ਲੱਗਿਆ।
ਹੂੰ
ਔਰ ਜਿੰਨਾ ਕਿਉਂਕਿ ਮੈਂ ਵੀ ਥੋੜਾ ਬਹੁਤ ਤੇ ਛੋਟਾ ਮੋਟਾ ਵਕੀਲ ਰਿਹਾ, ਮੈਨੂੰ ਵੀ ਇਹ ਇੰਨਾ ਕੁ ਤੇ ਸਮਝ ਆ ਗਈ ਵੀ ਇਹ ਮਾਲਕਾਨਾ ਹੱਕ ਇਹਨਾਂ ਦਾ ਬਣਦਾ ਹੈ।
ਹਾਂਜੀ, ਹੂੰ
ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਵੀ ਕਰਾਂਗੇ, ਪਰ ਲੋੜ ਨਹੀਂ ਪੈਣੀ ਸਾਡੀ ਸਰਕਾਰ ਜਿਹੜੀ ਹੈ।
ਅੱਛਾ, ਤੁਸੀਂ ਸਪੀਚਾਂ ਵੀ ਹਮੇਸ਼ਾ ਕਹਿੰਦੇ ਰਹੇ ਹੋ, ਸੀਐਮ ਸਾਹਿਬ ਵੀ ਕਹਿੰਦੇ ਰਹੇ ਨੇ ਪਚੱਤਰ ਸਾਲਾਂ ਵਿੱਚ ਸਰਕਾਰਾਂ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਅਸੀਂ ਕਰ ਰਹੇ ਹਾਂ ਜਾਂ ਕੀਤੇ ਨੇ, ਪਰ ਦੂਜੇ ਪਾਸੇ ਪਚੱਤਰ ਸਾਲ 'ਚ ਪਹਿਲੀ ਵਾਰ ਹੋਇਆ ਕਿ ਇੰਨੇ ਪਿੰਡ ਜਿਹੜੇ ਬਾਈਕਾਟ ਕਰ ਰਹੇ ਨੇ।
ਆ ਨਹੀਂ, ਬਾਈਕਾਟ ਨਹੀਂ, ਉਹਨਾਂ ਨੇ ਇਹ ਗੱਲ ਤੇ ਕਹੀ ਆ ਵੀ ਅਸੀਂ ਬਾਈਕਾਟ ਨਹੀਂ ਕਰਾਂਗੇ।
ਹੂੰ
ਦੇਖੋ, ਲੋਕਾਂ ਦਾ ਕਸੂਰ ਨਹੀਂ ਹੈ, ਲੋਕ ਕੀ ਕਰਨ ਵਿਚਾਰੇ, ਕਿੱਥੇ ਜਾਣ, ਪਰੇਸ਼ਾਨ।
ਹੂੰ
ਅੱਜ ਦੋ ਸਾਲਾਂ ਅੱਜ ਦੋ ਸਾਲ ਪਹਿਲਾਂ ਜਿਹੜੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਉਹਨਾਂ ਨੇ ਸ਼ੁਰੂ ਕੀਤਾ ਹੈ ਲੋਕਾਂ ਦੇ ਦੁੱਖ ਦਰਦ ਨੂੰ ਸੁਣਨਾ ਵੀ ਸਮਝਣਾ। ਤੇ ਲੀਡਰਾਂ ਤੇ ਸਿਕਿਉਰਿਟੀ ਦਾ ਘੇਰਾ ਏਡਾ ਹੁੰਦਾ ਸੀ, ਆਮ ਬੰਦਾ ਲਾਗੇ ਨਹੀਂ ਜਾ ਸਕਦਾ। ਸਾਡੇ ਲੀਡਰ ਦੇਖ ਲਓ, ਅਸੀਂ ਰਹਿੰਦੇ ਲੋਕਾਂ 'ਚ, ਤੇ ਇਸ ਕਰਕੇ ਉਹ ਜਿਹੜੀ ਦੂਰੀ ਆ ਮਾਨ ਸਾਹਿਬ ਨੇ ਉਹਨਾਂ ਦੀ ਸਾਡੀ ਪਾਰਟੀ ਨੇ ਖਤਮ ਕੀਤੀ ਹੈ ਔਰ ਅਸੀਂ ਇਸ ਪਰੰਪਰਾ ਨੂੰ ਅੱਗੇ ਵਧਾਵਾਂਗੇ, ਸਾਡਾ ਫਰਜ਼ ਹੈ।
ਹੂੰ ਪਚੱਤਰ ਸਾਲ ਹੋ ਗਏ ਜੀ ਪੁਲ ਨਹੀਂ ਲੱਗੇ ਇਹਨਾਂ ਪਿੰਡਾਂ 'ਚ, ਅਜੇ ਵੀ ਤਰਾਸਦੀ ਹੈ।
ਹਾਂ, ਬਹੁਤ ਬੜੇ ਕੰਮ ਹੋਣ ਵਾਲੇ
ਛੇ ਸੌ ਸਾਲ ਪੁਰਾਣਾ ਮਾਤਾ ਦਾ ਮੰਦਿਰ ਹੈ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜੀ, ਕਮੀ ਕਿੱਥੇ ਰਹਿ ਗਈ ਜੀ? ਸਰਕਾਰ ਤੁਹਾਡੀ ਨੂੰ ਵੀ ਦੋ ਸਾਲ ਹੋ ਗਏ ਜੀ।
ਮਾਤਾ ਦੇ ਮੰਦਿਰ ਤੇ। ਦੇਖੋ, ਇੱਧਰਲੀ ਕਾਂਗਰਸ ਅਕਾਲੀਆਂ ਨੇ ਆਪਣੇ ਫਾਰਮ ਹਾਊਸ ਤੇ ਬਣਾ ਲਏ, ਮਾਤਾ ਦੇ ਮੰਦਿਰ ਨੂੰ ਰਾਹ ਬਣੇ ਤੇ ਕਿਸੇ ਨੇ ਨਹੀਂ ਸੋਚਿਆ।
ਹੂੰ ਹੂੰ
ਮੈਂ ਤੇ ਹੁਣ ਚਾਰ ਕੁ ਦਿਨ ਪਹਿਲਾਂ ਮੱਥਾ ਟੇਕ ਕੇ ਆਇਆ, ਮਾਤਾ ਦੇ ਦਰਬਾਰ 'ਚ ਹਾਜ਼ਰੀ ਲਵਾ ਕੇ ਆਇਆ ਔਰ ਉੱਥੇ ਇਹ ਚਲੋ ਪ੍ਰਾਰਥਨਾ ਵੀ ਕਰਕੇ ਆਏ। ਕਰੋਨਾ ਤੇ ਪਰਮਾਤਮਾ ਨਹੀਂ ਹੁੰਦਾ, ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ। ਬਹੁਤ ਸਾਰੇ ਮਸਲੇ ਆ, ਪੁਲੀਆਂ ਦੇ ਮਸਲੇ ਆ ਔਰ ਸੜਕਾਂ ਦੇ ਆ ਤੇ ਆ ਜ਼ਮੀਨਾਂ ਦੇ ਆ, ਹੋਰ ਜਿਹੜੀਆਂ ਜ਼ਮੀਨਾਂ ਦੇ ਕਈ ਜਿਹੜੀਆਂ ਅਮੈਂਡਮੈਂਟਸ ਹੋਣ ਵਾਲੀਆਂ ਸੈਕਸ਼ਨਾਂ 'ਚ, ਤਮਾਮ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਟਾਈਮ 'ਚ ਸਰਕਾਰ ਇੱਕ ਪਾਲਿਸੀ ਵੀ ਬਣਾਊਗੀ। ਇਹ ਤੇ ਇਹ ਤੇ ਇਹ ਤੇ ਇਹਨਾਂ ਨੂੰ ਮਾਲਕਾਨਾ ਹੱਕ ਮਿਲ ਹੀ ਜਾਣਾ। ਜਿਹੜੀ ਜ਼ਮੀਨ ਵੇਚ ਸਕਦੇ ਨਹੀਂ ਵੇਚ ਸਕਦੇ, ਉਹ 'ਚ ਕਈ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਸ ਲੱਗੀਆਂ, ਉਹ ਸਰਕਾਰ ਕੋਲੋਂ ਦੂਰ ਕਰਾਵਾਂਗੇ, ਚ ਕੈਬਨਿਟ 'ਚ ਲੈ ਕੇ ਜਾਣਾ ਪਵੇ, ਕਿਉਂਕਿ ਸਰਕਾਰ ਮਾਨ ਸਾਹਿਬ ਦੀ ਸਰਕਾਰ ਲੋਕਾਂ ਦੀ ਹੈ।
ਪਰ ਦੂਜੇ ਪਾਸੇ ਇਹ ਵੀ ਦੱਸ ਦਿੰਦੇ ਆ ਕਿ ਕੰਗ ਸਾਹਿਬ, ਇਹ ਤਾਂ ਪਿੰਡ ਬਾਈਕਾਟ ਕਰ ਰਹੇ ਕਰ ਰਹੇ ਸੀ, ਪਰ ਦੂਜੇ ਪਾਸੇ ਹੋਰ ਵੀ ਚਾਰ ਪਿੰਡ ਤਿਆਰ ਹੋ ਗਏ ਨੇ ਟਾਂਡਾ ਮਸੋਲ ਵਾਲੇ ਪਾਸੇ, ਉਹ ਕਹਿੰਦੇ ਕਿ ਸਾਡਾ ਵੀ ਇਹੀ ਮਸਲਾ ਹੈ, ਪੁਲ ਨਹੀਂ ਲੱਗੇ। ਦੂਜੇ ਪਾਸੇ ਮੁਆਵਜ਼ੇ ਦੀ ਗੱਲ ਹੈ, ਉਹ ਵੀ ਨਹੀਂ ਦਿੱਤੀ ਹਾਲੇ ਤੱਕ।
ਨਹੀਂ, ਸਾਰੇ ਆ ਗਏ ਇਕੱਠੇ ਹੋ ਸਾਡਾ।
ਨਹੀਂ, ਅੱਜ ਉਹਨਾਂ ਨੇ ਇਕੱਠ ਕੀਤਾ ਹੋਇਆ ਜੀ ਬੀਬੀਆਂ ਨੇ।
ਦੇਖੋ, ਲੋਕਾਂ ਦੀ ਸੁਣਵਾਈ ਹੋਈ ਨਹੀਂ ਕਦੀ, ਕੀ ਕਰਨ।
ਹੂੰ
ਭਗਵੰਤ ਮਾਨ ਜੀ ਨੇ ਆ ਕੇ ਸ਼ੁਰੂ ਕੀਤੀ ਹੈ, ਕਿਉਂਕਿ ਆਮ ਘਰਾਂ ਦੇ ਲੋਕ ਆਏ ਆ। ਪਹਿਲਾਂ ਤਾਂ ਰਾਜੇ ਰਜਵਾੜੇ ਸੀ ਸੱਤਾ 'ਚ, ਉਹਨਾਂ ਨੂੰ ਕੀ ਮਤਲਬ, ਉਹ ਤੇ ਪਹਾੜਾਂ 'ਚ ਫਾਰਮ ਹਾਊਸ ਬਣਾ ਕੇ ਸ਼ਿਕਾਰ ਖੇਡਣ ਆਉਂਦੇ ਸੀ ਔਰ ਇੱਥੇ ਉਹ ਇਸੇ ਲੋਕਾਂ ਦੇ ਦਰਦ ਸੁਣਨ ਆਉਂਦੇ।
ਹੂੰ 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 ਸਮਰਥਨ ਮਿਲ ਗਿਆ ਪਿੰਡਾਂ ਦਾ?
ਤਾਂ ਮੈਂ ਨਹੀਂ ਮੈਂ ਉਹਨਾਂ ਨੂੰ ਕਿਹਾ ਤੁਸੀਂ ਵੋਟ ਜਿਹਨੂੰ ਮਰਜ਼ੀ ਪਾਓ, ਬਾਈਕਾਟ ਨਾ ਕਰਿਓ।
ਹੂੰ ਹੂੰ
ਵੋਟ ਤੁਸੀਂ ਉਹਨੂੰ ਪਾਓ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਦੇ ਲੋਕਾਂ ਦੀ ਨੁਮਾਇੰਦਗੀ ਸਹੀ ਤਰੀਕੇ ਨਾਲ ਪਾਰਲੀਮੈਂਟ 'ਚ ਕਰ ਸਕੇ, ਜਸਟਿਸ ਕਰ ਸਕੇ ਪੰਜਾਬ ਨਾਲ।
ਹੂੰ
ਕੋਈ ਐਵੇਂ ਦਾ ਗੂੰਗਾ ਨਕਲੀ ਬੰਦਾ ਨਾ ਭੇਜ ਦਿਓ, ਡੰਮੀ ਬੰਦਾ ਨਾ ਭੇਜੋ ਜਿਹੜਾ ਉੱਥੇ ਜਾ ਕੇ ਮੋਦੀ ਦੇ ਪੈਰਾਂ 'ਚ ਡਿੱਗ ਜੇ ਜਾਂ ਸਮਝੌਤੇ ਕਰ ਲੇ ਜਿਹੜੀ ਵੀ ਸਰਕਾਰ ਬਣਦੀ। ਜਿਹੜਾ ਪੰਜਾਬ ਦੇ ਹੱਕਾਂ ਤੇ ਠੋਕ ਜਾ ਕੇ ਪਹਿਰਾ ਦੇਵੇ ਉਹਨੂੰ ਭੇਜੋ। ਉਹ ਇਹ ਲੋਕਾਂ ਦਾ ਫੈਸਲਾ ਕਿਹਨੂੰ ਭੇਜਣਾ।
ਅੱਛਾ, ਕਈ ਮਸਲੇ ਇਹਨਾਂ ਦੇ ਚੋਣ ਜਾਬਤੇ ਨਾਲ ਨਹੀਂ ਜੁੜੇ ਹੋਏ, ਤੁਸੀਂ ਫੋਨ ਵੀ ਕੀਤਾ ਹੈ, ਤਾਂ ਉਹ ਉਸ ਮਸਲੇ ਨੂੰ ਕਰਾਓਗੇ ਜਾਂ ਚੋਣ ਤੋਂ ਪਹਿਲਾਂ?
ਬਸ ਬਾਈ ਜੀ, ਖਤਮ ਕਰੋ। ਅੱਜ ਟਾਈਮ ਲਿਆ ਇਹ ਮੈਂ ਇਹਨਾਂ ਨੂੰ ਇਹਨਾਂ ਡੈਲੀਗੇਸ਼ਨ ਮਿਲੂਗਾ ਅੱਜ, ਸਾਡੇ ਅਫਸਰ ਸਾਹਿਬਾਂ ਨੂੰ ਇੰਸਟਰਕਸ਼ਨ ਦੇਤੀ ਆ।
ਚੋਣ ਤੋਂ ਪਹਿਲਾਂ ਕਰਾਓਗੇ? ਹਾਂ
ਐਸ ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ 'ਚ ਨਹੀਂ ਹੁੰਦਾ, ਵਾਇਲੇਸ਼ਨਸ ਨਹੀਂ ਹੁੰਦੀਆਂ, ਉਹ ਕੰਮ ਇਮੀਡੀਏਟਲੀ ਉਹ ਕਰਨ, ਉਹ ਕਰਨਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ Malwinder Singh Kang ਸੀ ਜਿਨ੍ਹਾਂ ਨੇ ਅੱਜ ਪੰਜ ਪਿੰਡਾਂ ਦਾ ਦੌਰਾ ਕੀਤਾ ਹੈ, ਜੋ ਪੰਜ ਪਿੰਡਾਂ ਨੇ ਬਾਈਕਾਟ ਕੀਤਾ ਸੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਦੱਸਿਆ ਗਿਆ ਕਿ ਪਿੰਡਾਂ ਵਾਸੀਆਂ ਦੇ ਨਾਲ ਗੱਲਬਾਤ ਹੋ ਗਈ ਹੈ। ਹੁਣ ਪਿੰਡ ਵਾਸੀਆਂ ਤੋਂ ਵੀ ਪੁੱਛਾਂਗੇ ਕਿ ਜਿਹੜਾ ਬਾਈਕਾਟ ਹੈ ਉਹ ਬਰਕਰਾਰ ਰਹੇਗਾ ਜਾਂ ਫਿਰ ਕਿਤੇ ਨਾ ਕਿਤੇ ਮਾਲਵਿੰਦਰ ਕੰਗ ਦੀ ਗੱਲਾਂ ਦੇ ਉੱਤੇ ਭਰੋਸਾ ਕਰਕੇ ਉਹ ਵੋਟਾਂ ਆਉਣ ਵਾਲੇ ਦਿਨਾਂ ਵਿੱਚ ਪਾਉਣ। ਪਿੰਡ ਜੈਂਤੀ ਮਾਜਰੀਆਂ ਦਾ ਜੋ ਬਾਈਕਾਟ ਸੀ, ਮਾਲਵਿੰਦਰ ਕੰਗ ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਪਿੰਡ ਵਾਸੀ ਸਾਡੇ ਨਾਲ ਨੇ। ਮੱਖਣ ਜੀ, ਮੀਟਿੰਗ ਹੋ ਗਈ ਮਾਲਵਿੰਦਰ ਕੰਗ ਨਾਲ, ਕੀ ਭਰੋਸਾ ਦਿੱਤਾ ਤੇ ਅਗਲਾ ਕਦਮ ਕੀ ਹੈ? ਹੁਣ ਬਾਈਕਾਟ ਰਹੇਗਾ ਜਾਂ ਫਿਰ ਕਿਤੇ ਨਾ ਕਿਤੇ ਹੁਣ ਵੋਟਾਂ ਪੈਣੀਆਂ ਤੁਹਾਡੇ ਪਿੰਡਾਂ 'ਚ?
ਬਾਈਕਾਟ ਦਾ ਤਿੰਨ ਵਜੇ ਸਾਡੇ ਪਿੰਡ ਦੀ ਮੀਟਿੰਗ ਹੈ ਜੀ, ਇੱਕ ਏਡੀਸੀ ਸਾਹਿਬ ਦੇ ਜਾਣਾ ਹੈ।
ਹੂੰ ਹੂੰ
ਅਸੀਂ ਉਸ ਤੋਂ ਬਾਅਦ ਫੈਸਲਾ ਲਵਾਂਗੇ ਬਾਈਕਾਟ ਤੋੜਨਾ ਜਾਂ ਨਹੀਂ ਤੋੜਨਾ।
ਫੈਸਲੇ ਕੋਈ ਗੱਲਬਾਤ ਹੋਈ ਹੈ, ਮਾਲਵਿੰਦਰ ਕੰਗ ਨੇ ਭਰੋਸਾ ਦਿੱਤਾ ਹੈ ਕਿ ਕਿ ਕਿਹਦੇ ਨਾਲ ਮੀਟਿੰਗ ਹੋ ਰਹੀ ਤੁਹਾਡੀ?
ਕੰਗ ਸਾਹਿਬ ਨੇ ਏਡੀਸੀ ਸਾਹਿਬ ਨਾਲ ਫੈਸਲਾ ਕੀਤਾ ਵੀ ਉਹਨਾਂ ਨੂੰ ਜਾ ਕੇ ਮਿਲੋ, ਉਹਨਾਂ ਨੇ ਟਾਈਮ ਲੈ ਕੇ ਦਿੱਤਾ ਸਾਨੂੰ।
ਹੂੰ ਹੂੰ
ਅਸੀਂ ਤਿੰਨ ਵਜੇ ਏਡੀਸੀ ਸਾਹਿਬ ਨੂੰ ਮਿਲਾਂਗੇ
ਮਸਲਾ ਲੱਗਦਾ ਹੱਲ ਹੋ ਜਾਏ ਤੁਹਾਡਾ?
ਤੇ ਮਸਲਾ ਹੱਲ ਹੋ ਜਾਏ ਏਡੀਸੀ ਸਾਹਿਬ ਦੱਸਣਗੇ।
ਹੂੰ ਅਗਰ ਮਸਲਾ ਹੱਲ ਹੋ ਜਾਂਦਾ ਹੈ ਡੀਸੀ ਸਾਹਿਬ ਤੋਂ ਜਿਹੜੇ ਤੁਹਾਡੀ ਮੀਟਿੰਗ ਹੋ ਰਹੀ ਹੈ, ਉਸ ਤੋਂ ਬਾਅਦ ਕੀ ਕਦਮ ਹੈ ਫਿਰ?
ਅਸੀਂ ਸ਼ਾਮ ਨੂੰ ਪਿੰਡ ਦੀ ਸਲਾਹ ਕਰਾਂਗੇ ਜੀ, ਜਿੱਦਾਂ ਵੀ ਪਿੰਡ ਸਾਨੂੰ ਕਹੇਗਾ, ਜੇ ਦੇਖਿਆ ਸਾਡੀ ਜ਼ਮੀਨ ਦਾ ਮਸਲਾ ਹੱਲ ਹੁੰਦਾ, ਅਸੀਂ ਬਾਈਕਾਟ ਕੈਂਸਲ ਕਰ ਦਾਂਗੇ ਜੀ।
ਹੂੰ ਫਿਰ ਹਰ ਪਾਰਟੀ ਨੂੰ ਅਲੱਗ-ਅਲੱਗ ਤਰ੍ਹਾਂ ਵੋਟ ਪਵੇਗੀ ਜਾਂ ਇੱਕ ਪਾਰ- ਪਾਰਟੀ ਸਮਰਥਨ ਦੇ ਨੇ ਫਿਰ ਆਮ ਆਦਮੀ ਪਾਰਟੀ ਨੂੰ?
ਜਿਨ੍ਹਾਂ ਨੂੰ ਆਪਣੀ ਮਰਜ਼ੀ ਵੋਟ ਦਾ ਅਧਿਕਾਰ ਹਰ ਇਨਸਾਨ ਨੂੰ ਆਪਣਾ ਆਪਣਾ, ਕੋਈ ਕਿਸੇ ਜ਼ਬਰਦਸਤੀ ਨਹੀਂ ਕਰ ਸਕਦਾ ਜੀ।
ਹੂੰ ਹੂੰ
ਵੋਟ ਕੋਈ ਵੀ ਕਿਸੇ ਨੂੰ ਵੀ ਪਾ ਸਕੇ ਜੀ ਆਪਣੇ। ਸਾਡੇ ਕਿਸੇ ਨਾਲ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ, ਅਸੀਂ ਤਾਂ ਤੁਹਾਨੂੰ ਵੋਟਾਂ ਪਾਵਾਂਗੇ।
ਹੂੰ ਤਿੰਨ ਵਜੇ ਤੋਂ ਬਾਅਦ ਮੀਟਿੰਗ ਤੋਂ ਬਾਅਦ ਫੈਸਲਾ ਹੋਏਗਾ।
ਤਿੰਨ ਤੋਂ ਬਾਅਦ ਹੀ ਫੈਸਲਾ ਹੋਏਗਾ ਜੀ।
ਜੇ ਤੁਹਾਡਾ ਮਸਲਾ ਹੱਲ ਹੋ ਗਿਆ ਤਾਂ ਬਾਈਕਾਟ ਕੈਂਸਲ ਹੈ ਫਿਰ।
ਉਸ ਤੋਂ ਬਾਅਦ ਹੀ ਦੇਖਾਂਗੇ ਕੀ ਬਣਦਾ ਸਾਡਾ, ਕੈਂਸਲ ਹੁੰਦਾ ਕੀ ਗੱਲਬਾਤ ਕਰਾਂਗੇ ਜੀ।
ਠੀਕ ਹੈ, ਬਿਲਕੁਲ। ਦੇਖੋ ਵੀ ਪਿੰਡ ਵਾਸੀ ਜੈਂਤੀ ਮਾਜਰੀਆਂ ਜਿੰਨਾ ਪੰਜ ਪਿੰਡਾਂ ਨੇ ਬਾਈਕਾਟ ਸੀ, ਤਾਂ ਇਸ ਨੂੰ ਲੈ ਕੇ ਦੇਸਾਈ ਸਾਡੇ ਨਾਲ ਨੇ। ਤਾਂ ਜਿਹੜਾ ਹੁਣ ਮੀਟਿੰਗ ਦੇ ਵਿੱਚ ਹਰ ਪਾਰਟੀ ਦਾ ਨੁਮਾਇੰਦਾ ਆਣ ਕੇ ਭਰੋਸਾ ਦਿੰਦਾ ਹੈ, ਪਰ ਭਰੋਸੇ ਦੇ ਉੱਤੇ ਕਿੰਨਾ ਕੁ ਖਰਾ ਉਤਰਦਾ ਹੈ, ਤੁਸੀਂ ਪਹਿਲਾਂ ਵੀ ਦੇਖਿਆ ਤੇ ਹੁਣ ਵੀ ਦੇਖ ਰਹੇ ਹੋ, ਤਾਂ ਕਿੰਨਾ ਕੁ ਭਰੋਸਾ ਲੱਗਦਾ ਹੈ? ਆਮ ਆਦਮੀ ਪਾਰਟੀ ਦਾ ਨੁਮਾਇੰਦਾ ਆਇਆ, ਪਹਿਲਾਂ ਤੁਹਾਡੇ ਹੋਰ ਵੀ ਪਾਰਟੀ ਦੇ ਨੁਮਾਇੰਦੇ ਆਏ, ਤਾਂ ਕਿੰਨਾ ਭਰੋਸਾ ਲੱਗਦਾ?
ਦੇਖੋ ਜੀ, ਸਿੱਧੀ ਜਿਹੀ ਗੱਲ ਤਾਂ ਇਹ ਹੈ ਜੀ, ਸਾਨੂੰ ਭਰੋਸਾ ਤਾਂ ਕਿਸੇ ਤੇ ਹੈ ਨਹੀਂ, ਕਿਉਂਕਿ ਅਸੀਂ ਸੱਤਰ ਸਾਲਾਂ ਤੋਂ ਵੋਟਾਂ ਪਾਉਂਦੇ ਆ ਰਹੇ, ਸਾਨੂੰ ਭਰੋਸੇ ਦੇ ਵਿੱਚ ਹੀ ਰੱਖਿਆ।
ਹੂੰ ਹੂੰ
ਸਾਡੇ ਸਿੱਧੇ ਸਾਦੇ ਲੋਕ ਆ ਪੰਜੇ ਪਿੰਡਾਂ ਦੇ, ਗੱਲਾਂ ਦੇ ਵਿੱਚ ਆ ਜਾਂਦੇ ਆ ਜੀ, ਤੇ ਇਹੀ ਕੰਮ ਸਾਡਾ ਇਹ ਰੁਕਿਆ ਹੋਇਆ ਇਸੀ ਕਰਕੇ ਹੀ।
ਹੂੰ ਹੂੰ ਹੂੰ
ਤੇ ਅੱਜ ਵੀ ਮਾਲਵਿੰਦਰ ਕੰਗ ਸਾਹਿਬ ਆਏ ਆ, ਚਲੋ ਗੱਲ ਸੁਣਨੀ ਚਾਹੀਦੀ ਹਰ ਇੱਕ ਬੰਦੇ ਦੀ। ਉਹਨਾਂ ਨੇ ਕਿਹਾ ਵੀ ਵੋਟਾਂ ਦਾ ਬਾਈਕਾਟ ਨਾ ਕਰੋ ਤੇ ਤੁਸੀਂ ਵੋਟ ਪਾਓ।
ਹੂੰ ਹੂੰ
ਤੇ ਹੁਣ ਜਦੋਂ ਅਸੀਂ ਉਹਨਾਂ ਕੋਲ ਗ- ਗੱਲ ਰੱਖੀ ਵੀ ਅਸੀਂ ਹੁਣ ਵੋਟਾਂ ਕਿਹੜੇ ਮੂੰਹ ਨਾਲ ਪਾਈਏ ਜੀ, ਸਾਡੀ ਜੋ ਜ਼ਮੀਨਾਂ ਉਹ ਤਾਂ ਤੁਸੀਂ ਖੋਲੀਆਂ ਜੀ, ਅਸੀਂ ਕਿਹੜੇ ਮੂੰਹ ਨਾਲ ਅਸੀਂ ਵੋਟਾਂ ਪਾਈਏ?
ਹਾਂ ਹੂੰ ਹੂੰ
ਫਿਰ ਵੀ ਉਹ ਸਾਨੂੰ ਇੱਕ ਆਸ਼ਵਾਸਨ ਦੇ ਕੇ ਗਏ ਆ, ਕੋਈ ਗੱਲਬਾਤ ਕਰਨਗੇ।
ਹੂੰ
ਅੱਜ ਸ਼ਾਮ ਤਿੰਨ ਵਜੇ ਟਾਈਮ ਟਾਈਮ ਦਿੱਤਾ ਜੀ ਉਹਨਾਂ ਨੇ, ਤੇ ਤਿੰਨ ਵਜੇ ਅਗਰ ਕੋਈ ਕੁਛ ਉਹ ਸਾਡੀ ਕੋਈ ਗੱਲਬਾਤ ਦਾ ਹੱਲ ਕਰਦੇ ਹੈ ਤੇ ਉਸ ਤੋਂ ਬਾਅਦ ਅਸੀਂ ਪੰਜੇ ਪਿੰਡ ਇਕੱਠੇ ਕਰਨੇ ਹੈ, ਉਹਨਾਂ ਦਾ ਅੱਗੇ ਇਹ ਗੱਲ ਰੱਖਣੀ ਹੈ।
ਹੂੰ
ਪਿੰਡ ਕੀ ਡਿਸੀਜਨ ਲੈਂਦੇ ਆ, ਉਹ ਫਿਰ ਪਿੰਡਾਂ ਤੇ ਹੈ।
ਡੇਢ ਸਾਲ ਪਹਿਲਾਂ ਤੁਸੀਂ ਧਰਨਾ ਲਾਇਆ ਸੀ ਮੁੱਲਾਂਪੁਰ ਬੈਰੀਅਰ, ਮੇਰੇ ਖਿਆਲ ਪੰਜ ਬੰਦੇ ਤੁਹਾਡੇ ਸੀਐਮ ਸਾਹਿਬ ਕੋਲ ਮਿਲਣ ਵਾਸਤੇ ਵੀ ਗਏ ਸੀ, ਗਿਆਰਾਂ ਬੰਦੇ ਮੇਰੇ ਖਿਆਲ ਕਮੇਟੀ ਹੈ ਨਾ। ਉਸ ਸਮੇਂ ਤੋਂ ਹੁਣ ਤੱਕ ਮਸਲਾ ਹੱਲ ਨਹੀਂ ਹੋਇਆ। ਹੁਣ ਜਿਹੜੇ ਦੋ ਚਾਰ ਦਿਨ ਵੋਟਾਂ ਦੇ ਨੇ, ਉਹਨਾਂ ਦੇ ਵਿੱਚ ਕਿੰਨਾ ਭਰੋਸਾ ਲੱਗਦਾ ਕਿ ਹਾਂ ਕਿਤੇ ਨਾ ਸਰਕਾਰ ਗੰਭੀਰ ਹੈ ਕਿ ਨਹੀਂ?
ਬਿਲਕੁਲ ਕੋਈ ਗੰਭੀਰ ਨਹੀਂ ਹੈ ਜੀ। ਅਗਰ ਗੰਭੀਰ ਹੁੰਦੀ ਤਾਂ ਵੋਟ ਆਪਣਾ ਕੋਡ ਆਪਣੀ ਦੋ ਦਿਨ ਰਹਿ ਗਏ ਇਹਨਾਂ ਦੇ, ਦੋ ਦਿਨਾਂ ਤੋਂ ਬਾਅਦ ਇਹਨਾਂ ਨੇ ਘੁੰਮਣਾ ਬੰਦ ਕਰ ਦੇਣਾ।
ਹੂੰ ਹੂੰ
ਜੇ ਗੰਭੀਰ ਹੁੰਦੀ ਤਾਂ ਪਹਿਲਾਂ ਆਉਂਦੇ।
ਹੂੰ ਹੂੰ
ਪਹਿਲਾਂ ਨਾ ਮੈਡਮ ਆਈ ਹੈ ਤੇ ਨਾ ਇਹ ਆਪਣਾ ਕੰਗ ਸਾਹਿਬ ਆਏ ਹੈ।
ਹੂੰ ਹੂੰ
ਹੋਰ ਸਾਡੇ ਸਾਨੂੰ ਦੂਜੀ ਪਾਰਟੀਆਂ ਤੇ ਉਹ ਨੁਮਾਇੰਦੇ ਆਏ ਹੈ, ਸਾਨੂੰ ਬਹੁਤ ਕੁਝ ਕਹਿ ਕੇ ਗਏ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡਾ ਤੜਾਵਾਂਗੇ, ਪਰ ਨਹੀਂ, ਸਾਨੂੰ ਪਤਾ ਮੌਜੂਦਾ ਸਰਕਾਰ ਹੈ, ਜੋ ਵੀ ਕਰਨਾ ਇਹਨਾਂ ਨੇ ਕਰਨਾ ਹੈ।
ਹੂੰ ਹੂੰ ਹੂੰ
ਤਾਂ ਚਲੋ ਦੇਖਦੇ ਹਾਂ, ਅੱਜ ਤਿੰਨ ਵਜੇ ਦਾ ਟਾਈਮ ਹੈ ਜੀ।
ਬੀਤੇ ਦਿਨੀ ਤੁਹਾਡੀ ਇੱਕ ਫੋਟੋ ਵੀ ਵਾਇਰਲ ਹੋਈ ਸੀ ਮੇਰੇ ਖਿਆਲ ਸੋਸ਼ਲ ਮੀਡੀਆ ਦੇ ਉੱਤੇ ਕਿ ਤੁਸੀਂ ਗਜਿੰਦਰ ਸ਼ੇਖਾਵਤ ਨੂੰ ਸਮਰਥਨ ਦੇ ਆਏ ਪੰਜ ਪਿੰਡ, ਕਿ ਸਾਡਾ ਉਹਨਾਂ ਨੂੰ ਸਮਰਥਨ ਰਹੇਗਾ ਬੀਜੇਪੀ ਨੂੰ, ਉਹਦੀ ਕੀ ਸੱਚਾਈ ਹੈ?
ਨਹੀਂ ਸਰ, ਇੱਦਾਂ ਕੁਝ ਨਹੀਂ। ਉਹਨਾਂ ਦਾ ਫੋਨ ਆਇਆ ਸੀ ਵੀ ਸਾਨੂੰ ਪੰਜ ਚਾਰ ਬੰਦੇ ਆ ਕੇ ਮਿਲੋ, ਤੁਹਾਡੀ ਕੋਈ ਗੱਲ ਆਪਾਂ ਇਹ ਜ਼ਮੀਨਾਂ ਦੇ ਬਾਰੇ ਮੈਂ ਕਰਦੇ ਹਾਂ।
ਹੂੰ
ਚਲੋ ਅਸੀਂ ਪੰਜ ਸੱਤ ਬੰਦੇ ਅਸੀਂ ਭੇਜੇ ਆ ਤੇ ਉਹਨਾਂ ਨੇ ਵੀ ਆਸ਼ਵਾਸਨ ਦਵਾਇਆ ਸੀ ਸਾਨੂੰ ਵੀ ਚਲੋ ਸਾਡੇ ਮੰਤਰੀ ਸਾਹਿਬ ਸੀ ਕੋਈ ਬੀਜੇਪੀ ਦਾ ਉਹ, ਤੇ ਉਹਨਾਂ ਨੇ ਕਿਹਾ ਸੀ ਵੀ ਚਲੋ ਤੁਹਾਡੀ ਆਪਾਂ ਗੱਲ ਸੁਣਾਂਗੇ।
ਹੂੰ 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 ਹੂੰ
ਤੇ ਇੰਨੇ ਕੀ ਗੱਲ ਹੋਈ ਹੈ ਤਾਂ ਉਹਨਾਂ ਨੇ ਗਲਤੀ ਇੱਕ ਕਰਤੀ ਹੈ ਜੀ ਵੀ ਉਹ ਅਖਬਾਰ ਦੇ ਵਿੱਚ ਖਬਰ ਉਹਨਾਂ ਨੇ ਲਵਾਤੀ ਹੈ ਤੇ ਅਸੀਂ ਉਹਨਾਂ ਨੂੰ ਫੋਨ ਕੀਤਾ ਹੈ, ਬਿਲਕੁਲ ਸਾਡਾ ਬਾਈਕਾਟ ਹੈ ਜੀ, ਤੁਹਾਡੇ ਨਾਲ ਸਾਡਾ ਕੋਈ ਸਮਰਥਨ ਨਹੀਂ ਹੈ।
ਹੂੰ ਹੂੰ
ਤੇ ਉਹ ਕਹਿੰਦੇ ਵੀ ਸਾਡਾ ਬੀਜੇਪੀ ਨਾਲ ਸਮਰਥਨ ਹੋ ਗਿਆ, ਐਸਾ ਕੁਝ ਨਹੀਂ ਹੈ ਜੀ।
ਹੂੰ
ਬਿਲਕੁਲ ਉਸੇ ਟਾਈਮ ਅਸੀਂ ਕਰੋੜੀ ਕਰਾਰੀ ਨਾ ਕਰਤੀ ਜੀ ਉਹਨਾਂ ਨੂੰ।
ਅੱਛਾ, ਇੱਕ ਪਿੰਡਾਂ ਦੇ ਵਿੱਚ ਬਹੁਤ ਗੱਲ ਚੱਲ ਰਹੀ ਹੈ ਸਰਪੰਚ ਸਾਹਿਬ ਕਿ ਜਿਹੜੇ ਪੰਜ ਪਿੰਡਾਂ ਨੇ ਬਾਈਕਾਟ ਕੀਤਾ, ਵੈਸੇ ਗਲਤੀ ਕੀਤਾ ਇਹਨਾਂ ਨੇ, ਇਹ ਗੱਲਾਂ ਚੱਲ ਰਹੀਆਂ ਨੇ ਕਿ ਅਗਰ ਤੁਹਾਡਾ ਕਿਸੇ ਪਾਰਟੀ ਨਾਲ ਕਿਸੇ ਨੁਮਾਇੰਦੇ ਨਾਲ ਰੋਸ ਸੀ, ਉਸ ਪਾਰਟੀ ਦਾ ਬਾਈਕਾਟ ਕਰ ਦਿੰਦੇ, ਨਾ ਕਿ ਸਾਰੀ ਪਾਰਟੀ ਦਾ ਬਾਈਕਾਟ ਕਰਦੇ, ਤਾਂ ਹੀ ਉਹਨਾਂ ਨੂੰ ਸਬਕ ਮਿਲਦਾ ਕਿ ਤੁਹਾਡੇ ਨਾਲ ਕੋਈ ਕੋਈ ਵਧੀਕੀਆਂ ਕੀਤੀਆਂ ਨੇ, ਤੁਹਾਡਾ ਕੰਮ ਨਹੀਂ ਕੀਤਾ, ਜਾਂ ਪਿਛਲੀ ਸਰਕਾਰਾਂ ਜਾਂ ਨਵੀਂ ਸਰਕਾਰਾਂ ਕੋਈ ਵੀ ਹੈਗਾ, ਤਾਂ ਉਹਨਾਂ ਦੇ ਲੋਕਾਂ ਦੇ ਇਹ ਸਵਾਲ ਨੇ ਕਾਫੀ, ਉਹਨਾਂ ਬਾਰੇ ਤੁਹਾਡਾ ਕਹਿਣਾ?
ਤੇ ਸਾਡਾ ਤਾਂ ਜਿੰਨੇ ਵੀ ਸਰਕਾਰ ਸਭ ਨੇ ਗਲਤ ਕੰਮ ਕੀਤਾ ਜੀ।
ਹਾਂ।
ਇਹ ਕੰਮ ਸ਼ੁਰੂ ਅਕਾਲੀਆਂ ਨੇ ਕੀਤਾ ਸੀਗਾ, ਕਾਂਗਰਸ ਦੇ ਵੇਲੇ ਵੀ ਕੰਮ ਚੱਲਦਾ ਰਿਹਾ, ਰੁਕਦਾ ਰਿਹਾ।
ਹੂੰ ਹੂੰ
ਆ ਕੇ ਆਮ ਪਾਰਟੀ ਸਰਕਾਰ ਨੇ ਚੱਕ ਕੇ ਨਾ ਪਹਿਲੇ ਆਣ 'ਚ ਹੀ ਤੋੜਤਾ ਇਹ ਰੱਖ ਕੇ।
ਹੂੰ
ਕਿਸੇ ਨੇ ਵੀ ਸਾਡੇ ਘੱਟ ਨਹੀਂ ਗੁਜ਼ਾਰੀ, ਕਿਸੇ ਸਰਕਾਰ ਨੇ ਵੀ, ਚਾਹੇ ਅਕਾਲੀ ਲਾ ਲਓ, ਕਾਂਗਰਸ ਲਾ ਲਓ, ਆਮ ਪਾਰਟੀ ਲਾ ਲਓ, ਕਿਸੇ ਨੇ ਕੋਈ ਸਾਡੇ ਘੱਟ ਨਹੀਂ ਗੁਜ਼ਾਰੀ ਕਿਸੇ ਨੇ ਵੀ ਜੀ।
ਹੂੰ ਹੂੰ ਤਾਂ ਕਰਕੇ ਬਾਈਕਾਟ ਕੀਤਾ ਸਾਰੀਆਂ।
ਤਾਂ ਕਰਕੇ ਬਾਈਕਾਟ ਕੀਤਾ ਜੀ।
ਹੂੰ
ਸਰਕਾਰਾਂ ਸਾਰੀ ਸਭ ਨੂੰ ਵੋਟਾਂ ਪਾਈਆਂ, ਅਕਾਲੀਆਂ ਨੂੰ ਵੀ ਪਾਈਆਂ, ਅਸੀਂ ਕਾਂਗਰਸ ਨੂੰ ਵੀ ਪਾਈਆਂ, ਬੀਜੇਪੀ ਨੂੰ ਪਾਈਆਂ ਨੇ, ਤੇ ਆਮ ਪਾਰਟੀ ਸਭ ਤੋਂ ਵੱਧ ਵੋਟ ਪਾਈ ਹੈ ਜੀ।
ਹੂੰ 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 ਹੂੰ
ਸਾਡੇ ਇਲਾਕੇ ਦਾ ਕਿਸੇ ਨੇ ਕੁਝ ਵੀ ਨਹੀਂ ਸੋਚਿਆ ਜੀ।
ਹੂੰ ਬਿਲਕੁਲ, ਤੁਸੀਂ ਦੇਖੋ ਕਿ ਪਿੰਡਾਂ ਦੇ ਵਿੱਚ ਸਵਾਲ ਜਿਹੜੇ ਉੱਠ ਰਹੇ ਸੀ ਕਿ ਪੰਜ ਪਿੰਡਾਂ ਨੇ ਜਿਹੜਾ ਬਾਈਕਾਟ ਕੀਤਾ, ਉਸ ਦੇ ਵਿੱਚ ਕਿਤੇ ਨਾ ਕਿਤੇ ਪਿੰਡ ਵਾਸੀਆਂ ਨੂੰ ਇਹ ਚਾਹੀਦਾ ਸੀ ਕਿ ਜਿਹੜੀ ਪਾਰਟੀ ਨੇ ਕੁਝ ਵਧੀਕੀਆਂ ਕੀਤੀਆਂ ਨੇ ਜਾਂ ਫਿਰ ਉਹਨਾਂ ਦੇ ਫੈਸਲੇ ਸਹੀ ਨਹੀਂ ਲਏ, ਤਾਂ ਉਸ ਦੇ ਖਿਲਾਫ ਵੋਟ ਪਾਈ ਜਾਵੇ, ਜਦ ਕਿ ਸਾਰੀ ਪਾਰਟੀ ਦਾ ਬਾਈਕਾਟ ਨਹੀਂ ਕਰਨਾ ਚਾਹੀਦਾ। ਵੋਟ ਦਾ ਅਧਿਕਾਰ ਹਰ ਬੰਦੇ ਨੂੰ ਹੈ, ਵੋਟ ਪਾਣੀ ਚਾਹੀਦੀ ਹੈ। ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਰੀ ਪਾਰਟੀ ਸਾਡੇ ਨਾਲ ਧੋਖਾ ਕੀਤਾ ਹੈ, ਵਾਅਦੇ ਜ਼ਰੂਰ ਕੀਤੇ ਸੀ ਪਰ ਵਾਅਦੇ ਪੂਰੇ ਨਹੀਂ ਕੀਤੇ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਲਗਾਤਾਰ ਮੀਟਿੰਗਾਂ ਤਾਂ ਹੋ ਰਹੀਆਂ ਨੇ ਸਾਰੇ ਲੀਡਰਾਂ ਦੀਆਂ, ਪਰ ਉਹਦੇ ਵਿੱਚ ਹੁਣ ਸਮਰਥਨ ਕਿਸ ਨੂੰ ਦਿੰਦੇ ਨੇ, ਵੋਟਾਂ ਪੈਂਦੀਆਂ ਨੇ ਨਹੀਂ ਹੁੰਦੀਆਂ, ਕਿ ਬਾਈਕਾਟ ਅੱਗੇ ਜਾਰੀ ਰਹੇਗਾ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ।